ਅ, ਸਭ ਤੋਂ ਪਹਿਲਾਂ ਅ, ਮੈਂ ਦੱਸਣਾ ਚਾਹੁੰਦਾ, ਮੇਰਾ ਨਾਮ ਰੈਵਰੈਂਡ ਮਨਜੀਤ ਸਿੰਘ ਹੈ ਔਰ ਇਸ ਸਮੇਂ ਅਸੀਂ C N I ਚਰਚ ਤਿੱਬੜ ਤੋਂ ਅ, ਮੇਰੀ ਪੋਸਟਿੰਗ ਹੈ ਔਰ ਇਸ ਜਗ੍ਹਾ ਤੇ ਪਰਮੇਸ਼ਰ ਦੀਆਂ ਸੇਵਾਵਾਂ ਕਰ ਰਿਹਾ ਹਾਂ। ਔਰ ਸਾਰੇ ਹੀ ਦੇਸ਼ ਵਿਦੇਸ਼ਾਂ ਦੇ ਵਿੱਚ ਵਸਦੇ ਲੋਕਾਂ ਨੂੰ ਮੈਂ ਸਭ ਤੋਂ ਪਹਿਲਾਂ ਅ, ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੀਆਂ ਔਰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕ ਦਿੰਦਾ ਹਾਂ। ਔਰ ਪਰਮੇਸ਼ਰ ਇਸੇ ਤਰ੍ਹਾਂ ਸਾਰਿਆਂ ਨੂੰ ਸੰਭਾਲ ਕੇ ਰੱਖੇ ਤਾਂ ਜੋ ਆਉਣ ਵਾਲਾ ਵੱਡਾ ਦਿਨ ਔਰ ਨਵਾਂ ਸਾਲ ਸਾਰਿਆਂ ਦੇ ਲਈ ਬਹੁਤ ਖੁਸ਼ੀਆਂ ਭਰਿਆ ਹੋਵੇ ਔਰ ਸਾਰੇ ਹੀ ਸਲਾਮਤੀ ਦੇ ਨਾਲ ਵਸਣ, ਚਾਹੇ ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ ਆ। ਸੋ ਪਰਮੇਸ਼ਰ ਦੀ ਸਲਾਮਤੀ ਸਾਰਿਆਂ ਤੇ ਹੋਵੇ। ਹੁਣ ਮੈਂ ਦੱਸਣਾ ਚਾਹੁੰਦਾ ਕਿ ਪ੍ਰਭੂ ਯੀਸ਼ੂ ਮਸੀਹ ਦਾ ਇਸ ਧਰਤੀ ਤੇ ਆਉਣ ਦਾ ਮਕਸਦ ਕੀ ਸੀਗਾ, ਕਿਉਂਕਿ ਬਹੁਤ ਸਾਰੇ ਨੇ ਜੋ ਕਹਿੰਦੇ ਨੇ ਕਿ ਪ੍ਰਭੂ ਯੀਸ਼ੂ ਮਸੀਹ ਨੇ ਪੰਜਾਬ ਦੇ ਲਈ ਕੀ ਕੀਤਾ, ਚਾਹੇ ਸੰਸਾਰ ਦੇ ਲਈ ਕੀ ਕੀਤਾ ਜਾਂ ਗੋਰਿਆਂ ਦੇ ਲਈ ਹੀ ਕੁਝ ਕੀਤਾ ਹੈ। ਨਹੀਂ, ਇਹ ਇੱਕ ਗਲਤ ਧਾਰਨਾ ਆ। ਪ੍ਰਭੂ ਯੀਸ਼ੂ ਮਸੀਹ ਸਾਰੇ ਹੀ ਮਨੁੱਖ ਜਾਤੀ ਦੇ ਲਈ ਆਏ ਨੇ। ਜੋ ਹ- ਦੋ ਹਜ਼ਾਰ ਪੱਚੀ ਸਾਲ ਪਹਿਲਾਂ ਪ੍ਰਭੂ ਯੀਸ਼ੂ ਮਸੀਹ ਨੇ ਇਸ ਧਰਤੀ ਤੇ ਜਨਮ ਲਿਆ, ਉਸ ਦਾ ਜਨਮ ਪਹਿਲਾਂ ਤੋਂ ਹੀ ਨਿਰਧਾਰਿਤ ਕੀਤਾ ਗਿਆ ਸੀਗਾ। ਜਦੋਂ ਆਦਮ ਤੇ ਹਵਾ ਨੇ ਪਾਪ ਕੀਤਾ, ਅਨਾਗਿਆਕਾਰੀ ਕੀਤੀ, ਜਿਸ ਤਰ੍ਹਾਂ ਅਸੀਂ ਪਵਿੱਤਰ ਬਾਈਬਲ ਦੇ ਵਿੱਚ ਵੀ ਪੜ੍ਹਦੇ ਹਾਂ, ਔਰ ਉਸੇ ਸਮੇਂ ਤੋਂ ਹੀ ਇਹ ਤੈਅ ਹੋ ਚੁੱਕਿਆ ਸੀਗਾ ਕਿ ਮਨੁੱਖ ਜਾਤੀ ਦੇ ਲਈ ਇੱਕ ਪੁੱਤਰ ਆਏਗਾ ਜੋ ਪਾਕ ਬਲੀ ਦੇ ਰੂਪ ਦੇ ਵਿੱਚ ਹੋਏਗਾ ਔਰ ਸਾਰਿਆਂ ਦੇ ਲਈ ਉਹ ਆਪਣਾ ਬਲੀਦਾਨ ਦੇਗਾ। ਕਿਉਂਕਿ ਅਸੀਂ ਜਾਣਦੇ ਹਾਂ ਕਿ ਅਗਰ ਸਾਨੂੰ ਆਜ਼ਾਦੀ ਚਾਹੀਦੀ ਹੈ, ਚਾਹੇ ਪਾਪਾਂ ਤੋਂ ਹੈ, ਚਾਹੇ ਕਿਸੇ ਵੀ ਪ੍ਰਕਾਰ ਦੀ ਕਿਉਂ ਨਹੀਂ ਹੈ, ਉਸ ਦੇ ਲਈ ਬਲੀਦਾਨ, ਸੈਕਰੀਫਾਈਸ ਜ਼ਰੂਰੀ ਹੈ। ਇਸ ਲਈ ਸਵਰਗ ਦਾ ਔਰ ਧਰਤੀ ਦਾ ਸਿਧਾਂਤ ਹੈ ਕਿ ਅਗਰ ਅਸੀਂ ਆਜ਼ਾਦੀ ਪਾਣਾ ਚਾਹੁੰਦੇ ਹਾਂ ਤੇ ਬਲੀਦਾਨ ਜ਼ਰੂਰੀ ਹੈ। ਔਰ ਜਿਸ ਤਰ੍ਹਾਂ ਇੱਕ ਫਰੀਡਮ ਫਾਈਟਰ ਨੇ ਵੀ ਕਿਹਾ ਆ ਕਿ "तुम मुझे खून दो, मैं तुम्हें आज़ादी देता हूँ।" ਹਰ ਇੱਕ ਆਜ਼ਾਦੀ ਦੇ ਪਿੱਛੇ ਸੈਕਰੀਫਾਈਸ ਹੈ। ਇਸ ਲਈ ਪਰਮੇਸ਼ਵਰ ਨੇ ਵੀ ਆਪਣੇ ਬੇਟੇ ਪ੍ਰਭੂ ਯੀਸ਼ੂ ਮਸੀਹ ਨੂੰ ਇਸ ਧਰਤੀ ਤੇ ਭੇਜਿਆ ਕਿ ਉਹ ਸਾਡੇ ਲਈ ਬਲੀਦਾਨ ਹੋ ਜਾਣ ਔਰ ਪੂਰੀ ਮਨੁੱਖ ਜਾਤੀ ਨੂੰ ਪਾਪ ਤੋਂ ਛੁਡਾ ਲੈਣ, ਜੋ ਆਦਮ ਤੇ ਹਵਾ ਦੇ ਦੁਆਰਾ ਇਸ ਧਰਤੀ ਤੇ ਇਨਸਾਨ ਤੇ ਮ੍ਰਿਤਿੂ ਆਈ, ਮੌਤ ਆਈ ਔਰ ਪਾਪ ਦਾ ਬੰਧਨ ਹੈ, ਉਸ ਨੂੰ ਤੋੜ ਸੁੱਟੇ। ਇਸ ਲਈ ਪ੍ਰਭੂ ਯੀਸ਼ੂ ਮਸੀਹ, ਜਿਸ ਤਰ੍ਹਾਂ ਅਸੀਂ ਪੜ੍ਹਦੇ ਵੀ ਹਾਂ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ, ਯੋਹੰਨਾ ਤਿੰਨ ਬਾਬ ਉਸ ਦੀ ਸੋਲਾਂ ਆਇਤ ਕਿ ਪਰਮੇਸ਼ਵਰ ਨੇ ਜਗਤ ਦੇ ਨਾਲ ਅਜਿਹਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਬੇਟਾ ਦੇ ਦਿੱਤਾ, ਤਾਂ ਜੋ ਕੋਈ ਉਸ ਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ, ਬਲਕਿ ਸਦਾ ਦੀ ਜ਼ਿੰਦਗੀ ਪਾਏ। ਸੋ ਪ੍ਰਭੂ ਯੀਸ਼ੂ ਮਸੀਹ ਸਾਨੂੰ ਸਦਾ ਦੀ ਜ਼ਿੰਦਗੀ ਦੇਣ ਆਇਆ, ਸਾਨੂੰ ਉਹ ਪਿਆਰ ਦਿਖਾ ਕੇ ਗਏ ਆ ਕਿ ਅਸੀਂ ਸਭਨਾਂ ਨਾਲ ਪਿਆਰ ਰੱਖੀਏ, ਇੱਕ ਮੁਹੱਬਤ ਦਾ ਉਹ ਸੁਨੇਹਾ ਦੇ ਕੇ ਗਏ ਆ। ਨਾ ਤਾਂ ਉਸ ਤੋਂ ਪਹਿਲਾਂ ਕਿਸੇ ਨੇ ਦਿੱਤਾ ਤੇ ਨਾ ਹੀ ਕੋਈ ਦੇਗਾ, ਕਿਉਂਕਿ ਉਹ ਕਹਿੰਦਾ ਆ ਕਿ ਮੈਂ ਤੁਹਾਡੇ ਲਈ ਜਾਨ ਦਿੰਦਾ ਹੈ, ਇੱਕ ਅੱਛਾ ਮਿੱਤਰ ਹਾਂ ਜੋ ਤੁਹਾਡੇ ਲਈ ਮੈਂ ਪ੍ਰਾਣ ਦਿੰਦਾ, ਤੁਹਾਡੇ ਲਈ ਜਾਨ ਦਿੰਦਾ ਆ। ਇਸ ਲਈ ਪ੍ਰਭੂ ਯੀਸ਼ੂ ਮਸੀਹ ਇਸ ਧਰਤੀ ਤੇ ਸਾਨੂੰ ਆਜ਼ਾਦ ਕਰਨ ਆਏ, ਪਾਪਾਂ ਤੋਂ ਆਜ਼ਾਦ ਕਰਨ ਆਏ, ਨਸ਼ੇ ਤੋਂ ਆਜ਼ਾਦ ਕਰਨ ਆਏ, ਸਾਨੂੰ ਚੰਗਾ ਕਰਨ ਦੇ ਲਈ ਆਏ, ਕਿਉਂਕਿ ਵਚਨ ਦੇ ਵਿੱਚ ਲਿਖਿਆ ਹੈ ਪਵਿੱਤਰ ਬਾਈਬਲ ਦੇ ਵਿੱਚ ਕਿ ਯਿਸੂ ਦੇ ਕੋੜੇ ਖਾਣ ਦੇ ਅਸੀਂ ਚੰਗੇ ਕੀਤੇ ਗਏ। ਅੱਜ ਜੋ ਅਸੀਂ ਖੁਸ਼ੀਆਂ ਮਨਾ ਰਹੇ ਹਾਂ, ਉਸੇ ਦੀਆਂ ਮਨਾ ਰਹੇ ਕਿ ਪ੍ਰਭੂ ਯੀਸ਼ੂ ਮਸੀਹ ਨੇ ਸਾਡੇ ਸਾਰੇ ਗੁਨਾਹਾਂ ਨੂੰ ਵੀ ਉਠਾ ਲਿਆ ਆ ਔਰ ਸਾਡੇ ਰੋਗਾਂ ਨੂੰ ਵੀ ਉਹ ਚੰਗਾ ਕਰਦਾ ਹੈ ਤੇ ਸਾਨੂੰ ਨਵੀਂ ਜ਼ਿੰਦਗੀ ਦਿੰਦਾ ਆ। ਔਰ ਇਸੇ ਦੌਰਾਨ ਮੈਂ ਸਾਰਿਆਂ ਨੂੰ ਹੀ ਇੱਕ ਸੰਦੇਸ਼ ਦੇਣਾ ਚਾਹੁੰਦਾ, ਖਾਸ ਕਰ ਨੌਜਵਾਨਾਂ ਨੂੰ, ਕਿ ਪ੍ਰਭੂ ਯੀਸ਼ੂ ਮਸੀਹ ਤੁਹਾਡੀ ਜ਼ਿੰਦਗੀ ਨੂੰ ਬਦਲਣਾ ਚਾਹੁੰਦੇ ਆ। ਜੋ ਨਸ਼ਿਆਂ ਦੇ ਵਿੱਚ ਫਸੇ ਹੋਏ ਨੇ, ਪ੍ਰਭੂ ਯੀਸ਼ੂ ਮਸੀਹ ਉਹਨਾਂ ਨੂੰ ਛੁਡਾ ਸਕਦੇ ਨੇ। ਇਸ ਲਈ ਤੁਸੀਂ ਪਵਿੱਤਰ ਬਾਈਬਲ ਦੇ ਵਿੱਚ ਜਿਸ ਤਰ੍ਹਾਂ ਲਿਖਿਆ ਹੈ ਕਿ ਜਵਾਨ ਆਪਣੀ ਜਵਾਨੀ ਦੇ ਵਿੱਚ ਆਪਣੇ ਸਿਰਜਣਹਾਰ ਨੂੰ, ਆਪਣੇ ਕਰਤਾਰ ਨੂੰ ਯਾਦ ਰੱਖੇ। ਇਸ ਲਈ ਚਾਹੁੰਦਾ ਕਿ ਨੌਜਵਾਨ ਪਰਮੇਸ਼ਰ ਦੇ ਵੱਲ ਮੁੜਨ ਔਰ ਧਾਰਮਿਕਤਾ ਦੇ ਕੰਮ ਕਰਨ, ਤਾਂ ਜੋ ਉਹ ਸਦਾ ਦੀ ਜ਼ਿੰਦਗੀ ਨੂੰ ਹਾਸਲ ਕਰਨ ਔਰ ਪ੍ਰੇਮ ਮੁਹੱਬਤ ਦੇ ਵਿੱਚ ਵੱਧ ਸਕਣ। ਤਾਂ ਜੋ ਅੱਜ ਜੋ ਅਸੀਂ ਦੇਖ ਰਹੇ ਹਾਂ ਕਿ ਤਰ੍ਹਾਂ ਤਰ੍ਹਾਂ ਦੇ ਕਲੇਸ਼ ਨੇ, ਲੜਾਈ ਝਗੜੇ ਨੇ, ਕਿਉਂ? ਕਿਉਂਕਿ ਨਫ਼ਰਤ ਉਸ ਦੀ ਜੜ ਹੈ। ਇਹ ਨਫ਼ਰਤ ਨੂੰ ਪ੍ਰਭੂ ਯੀਸ਼ੂ ਮਸੀਹ ਖਤਮ ਕਰਨ ਆਏ ਆ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਕਿਸੇ ਇੱਕ ਜਾਤ ਦੇ ਲਈ ਬਲੀਦਾਨ ਨਹੀਂ ਹੋਏ, ਕਿਸੇ ਇੱਕ ਮਜ਼ਹਬ ਦੇ ਲਈ ਉਹ ਬਲੀਦਾਨ ਨਹੀਂ ਹੋਏ, ਪੂਰੀ ਮਨੁੱਖ ਜਾਤੀ ਦੇ ਲਈ, ਇਸ ਸਾਰੇ ਸੰਸਾਰ ਦੇ ਲਈ ਉਸਨੇ ਆਪਣਾ ਬਲੀਦਾਨ ਦਿੱਤਾ ਆ। ਔਰ ਪ੍ਰਭੂ ਯੀਸ਼ੂ ਮਸੀਹ, ਮੈਂ ਚਾਹੁੰਦਾ ਹਾਂ ਕਿ ਇਸ ਸਾਲ ਵੀ ਸਾਡੇ ਮਨਾਂ ਨੂੰ ਪ੍ਰੇਰਿਤ ਕਰੇ ਕਿ ਅਸੀਂ ਇੱਕ ਦੂਸਰੇ ਦੇ ਨਾਲ ਨਫ਼ਰਤ ਨਹੀਂ ਬਲਕਿ ਪਿਆਰ ਵੰਡ ਸਕੀਏ, ਮੁਹੱਬਤ ਵੰਡ ਸਕੀਏ ਔਰ ਅੱਗੇ ਪਿਆਰ ਦਾ ਸੁਨੇਹਾ ਦਿੰਦੇ ਹੋਏ ਅਸੀਂ ਭਾਈਚਾਰੇ ਦੇ ਵਿੱਚ ਅੱਗੇ ਵਧਦੇ ਚਲੇ ਜਾਈਏ। ਸੋ ਪਰਮੇਸ਼ਰ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਣ ਔਰ ਇਹ ਵੱਡਾ ਦਿਨ ਔਰ ਨਵਾਂ ਸਾਲ ਤੁਹਾਡੇ ਲਈ ਬਹੁਤ ਸਾਰੀ ਸਲਾਮਤੀ ਦਾ ਕਾਰਨ ਠਹਿਰੇ, ਖੁਸ਼ੀਆਂ ਦਾ ਕਾਰਨ ਠਹਿਰੇ ਔਰ ਬੜ੍ਹੋਤਰੀ ਔਰ ਉੱਨਤੀ ਦਾ ਕਾਰਨ ਠਹਿਰੇ। ਸਾਰਿਆਂ ਨੂੰ ਮੇਰੇ ਵੱਲੋਂ ਸਲਾਮ, ਜੈ ਮਸੀਹ ਦੀ।